ਇੱਕ ਮਹਿਲਾ ਐਸਡੀਐਮ ਦਾ ਬੜਾ ਹੀ ਧਾਕੜ ਰੂਪ ਦੇਖਣ ਨੂੰ ਮਿਲਿਆ ਹੈ। ਮਹਿਲਾ ਐਸਡੀਐਮ ਦੇ ਵੱਲੋਂ ਹਸਪਤਾਲ ਦੇ ਵਿੱਚ ਘੁੰਡ ਕੱਢ ਕੇ ਰੇਡ ਮਾਰੀ ਗਈ। ਜਦੋਂ ਮਹਿਲਾ ਐਸਡੀਐਮ ਉੱਥੇ ਪਹੁੰਚਦੀ ਹੈ ਤਾਂ ਉਹ ਵੀ ਹੈਰਾਨ ਰਹਿ ਜਾਂਦੀ ਹੈ। ਦਰਅਸਲ ਸ਼ਿਕਾਇਤਾਂ ਮਿਲੀਆਂ, ਜਿਸ ਤੋਂ ਬਾਅਦ ਮਹਿਲਾ ਐਸਡੀਐਮ ਦੇ ਵੱਲੋਂ ਖੁਦ ਹਸਪਤਾਲ ਦੇ ਵਿੱਚ ਜਾ ਕੇ ਘੁੰਡ ਕੱਢ ਕੇ ਰੇਡ ਮਾਰੀ ਗਈ। ਦੇਖਿਆ ਗਿਆ ਕਿ ਇੱਕ ਤਸਵੀਰ ਵਿੱਚ ਤੁਸੀਂ ਦੇਖ ਰਹੇ ਹੋ ਕਿ ਐਸਡੀਐਮ ਘੁੰਡ ਕੱਢ ਕੇ ਖੁਦ ਲਾਈਨਾਂ ਦੇ ਵਿੱਚ ਖੜੀ ਹੋਈ ਦਿਖਾਈ ਦੇ ਰਹੀ ਹੈ ਤੇ ਦੂਜੇ ਪਾਸੇ ਜਦੋਂ ਦਵਾਈਆਂ ਦੀ ਚੈਕਿੰਗ ਕੀਤੀ ਗਈ ਤੇ ਇਹ ਮਹਿਲਾ ਐਸਡੀਐਮ ਹੋਰ ਜ਼ਿਆਦਾ ਗੁੱਸੇ ਦੇ ਵਿੱਚ ਆ ਗਈ, ਜਿਸ ਦੇ ਵਿੱਚ ਦੇਖਿਆ ਗਿਆ ਕਿ ਉਹਨਾਂ ਦੇ ਵੱਲੋਂ ਕਈ ਸਾਰੀ ਗੱਲਾਂ ਵੀ ਕਹੀਆਂ ਗਈਆਂ। ਦੱਸ ਦਈਏ ਕਿ ਇਹ ਖਬਰ ਫਿਰੋਜ਼ਾਬਾਦ ਦੀ ਹੈ। ਫਿਰੋਜ਼ਾਬਾਦ ਦੇ ਵਿੱਚ ਲੋਕਾਂ ਦੇ ਵੱਲੋਂ ਕਈ ਵਾਰ ਸ਼ਿਕਾਇਤਾਂ ਕੀਤੀਆਂ ਗਈਆਂ ਹਸਪਤਾਲ ਨੂੰ ਲੈ ਕੇ, ਸਰਕਾਰੀ ਹਸਪਤਾਲ ਨੂੰ ਲੈ ਕੇ, ਜਿਸ ਤੋਂ ਬਾਅਦ ਇਸ ਮਹਿਲਾ ਐਸਡੀਐਮ ਨੇ ਆਪਣਾ ਧਾਕੜ ਅੰਦਾਜ਼ ਦਿਖਾਇਆ ਤੇ ਸੂਟ ਸਲਵਾਰ ਪਾ ਕੇ ਘੁੰਡ ਕੱਢ ਕੇ ਉੱਥੇ ਪਹੁੰਚਦੀ ਹੈ। ਤਾਂ ਘੁੰਡ ਕੱਢ ਕੇ ਉੱਥੇ ਪਹੁੰਚਣ ਤੋਂ ਬਾਅਦ ਉਹ ਦਵਾਈਆਂ ਦੀ ਲਾਈਨ ਦੇ ਵਿੱਚ ਖੜਦੀ ਹੈ, ਜਿੱਥੇ ਲੰਬੀਆਂ ਲੰਬੀਆਂ ਦਵਾਈਆਂ ਲੈਣ ਦੇ ਲਈ ਲਾਈਨਾਂ ਲੱਗੀਆਂ ਹੁੰਦੀਆਂ ਨੇ, ਉੱਥੇ ਖੜਦੀ ਹੈ। ਤਾਂ ਉੱਥੇ ਖੜਨ ਤੋਂ ਬਾਅਦ ਜਦੋਂ ਦਵਾਈ ਲੈਂਦੀ ਆ ਤਾਂ ਲੋਕਾਂ ਨੂੰ ਉੱਥੇ ਪਤਾ ਲੱਗਦਾ, ਉੱਥੇ ਸਟਾਫ ਨੂੰ ਪਤਾ ਲੱਗਦਾ ਕਿ ਇਹ ਐਸਡੀਐਮ ਹੈ। ਉਸ ਤੋਂ ਬਾਅਦ ਕਾਫੀ ਹੱਲਾ ਮੱਚ ਜਾਂਦਾ ਹੈ ਤੇ ਐਸਡੀਐਮ ਦੇ ਵੱਲੋਂ ਜਦੋਂ ਦਵਾਈਆਂ ਦੀ ਚੈਕਿੰਗ ਕੀਤੀ ਜਾਂਦੀ ਹੈ ਤਾਂ ਉਹ ਧਾਕੜ ਮਹਿਲਾ ਐਸਡੀਐਮ ਹੋਰ ਜ਼ਿਆਦਾ ਗੁੱਸੇ ਦੇ ਵਿੱਚ ਦਿਖਾਈ ਦਿੰਦੀ ਹੈ, ਕਿਉਂਕਿ ਉੱਥੇ ਜਿਹੜੇ ਦਵਾਈਆਂ ਸੀਗੀਆਂ ਉਹ ਵੀ ਐਕਸਪਾਇਰ ਸੀਗੀਆਂ, ਦਵਾਈਆਂ ਨੂੰ ਲੈ ਕੇ ਵੀ ਕਾਫੀ ਖਰਾਬੀ ਸੀਗੀ। ਤਾਂ ਉਸ ਤੋਂ ਬਾਅਦ ਹੋਰ ਜ਼ਿਆਦਾ ਉਹ ਮਹਿਲਾ ਐਸਡੀਐਮ ਜਿਹੜੀ ਹੈ ਗੁੱਸੇ ਦੇ ਵਿੱਚ ਦਿਖਾਈ ਦਿੱਤੀ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੀ ਹਾਂ ਫਿਰੋਜ਼ਾਬਾਦ ਦੀਆਂ। ਤਾਂ ਫਿਰੋਜ਼ਾਬਾਦ ਦੇ ਵਿੱਚ ਇੱਕ ਪਾਸੇ ਤਾਂ ਘੁੰਡ ਕੱਢੀ ਹੋਈ ਉਹ ਮਹਿਲਾ ਐਸਡੀਐਮ, ਜਿਸ ਨੇ ਆਪਣੇ ਧਾਕੜ ਅੰਦਾਜ਼ ਦੇ ਨਾਲ ਹਰ ਇੱਕ ਨੂੰ ਹੈਰਾਨ ਕਰ ਦਿੱਤਾ ਤੇ ਕਈ ਐਕਸ਼ਨ ਲਿੱਤੇ, ਉੱਥੇ ਹਸਪਤਾਲ ਦੇ ਵਿੱਚ ਜੋ ਚੱਲ ਰਿਹਾ ਸੀ ਉਸ ਦੇ ਖਿਲਾਫ ਐਕਸ਼ਨ ਵੀ ਲਿਆ ਤੇ ਨਾਲ ਹੀ ਨਾਲ ਦੂਜੇ ਪਾਸੇ ਦੇਖ ਸਕਦੇ ਹੋ ਕਿ ਇੰਜ ਉਹ ਦਵਾਈਆਂ ਦੀ ਚੈਕਿੰਗ ਕਰਦੇ ਹੋਏ ਕਾਫੀ ਨਾਰਾਜ਼ ਨਜ਼ਰ ਆ ਰਹੀ। ਤਾਂ ਫਿਰੋਜ਼ਾਬਾਦ ਦੀਆਂ ਇਹ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਸੂਟ ਸਲਵਾਰ ਦੇ ਵਿੱਚ ਕਿੰਜ ਇਹ ਮਹਿਲਾ ਐਸਡੀਐਮ ਉੱਥੇ ਪਹੁੰਚਦੀ ਹੈ ਤਾਂ ਆਪਣੇ ਧਾਕੜ ਅੰਦਾਜ਼ ਦੇ ਨਾਲ ਸਾਰਿਆਂ ਨੂੰ ਹੀ ਹੈਰਾਨ ਕਰ ਦਿੰਦੀ ਹੈ।